ਢਾਈ ਤਰੀਕ ਤੱਕ ਉਹ ਇੱਥੇ ਪਹੁੰਚੇਗਾ ਤੁਹਾਡਾ ਕਿ ਬੀਐਲਓ ਨੂੰ?
B B D O.
B D O, ਸੰਬੰਧਿਤ ਬੀਡੀਪੀਓ, ਉਹ ਆਪੇ ਉਸ ਤੋਂ ਰਿਪੋਰਟ ਲਏਗਾ, ਕਰੇਗਾ ਜੋ ਕਰਨਾ ਕਰੇਗਾ। ਜਿਹੜੇ ਕੋਈ ਬੱਚੇ ਇੱਕ ਸਤੰਬਰ ਹਲੇ ਆਈ ਨਹੀਂ, ਇੱਕ ਸਤੰਬਰ ਤੱਕ ਅਗਰ ਕੋਈ ਬੱਚਾ ਅਠਾਰਾਂ ਸਾਲ ਪੂਰੇ ਕਰਦਾ ਹੈ, ਉਹਦੀ ਵੋਟ ਤੁਸੀਂ ਅੱਜ ਸਾਡੇ ਕੋਲੋਂ ਉਸ ਜ- ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ
ਪ੍ਰੋਬਲਮ ਇਹੀ ਹੁੰਦੀ ਹੈ ਕਿ ਅਪਡੇਟ ਹੋ ਕੇ ਜੀ ਕਿਹੜੀ ਆ ਗਈ, ਇਹਦੇ ਚ ਨਹੀਂ, ਉਹਦੇ ਚ ਨਹੀਂ, ਉਹਦੇ ਕਿਹੜੀ ਹੈ, ਉਹਦੇ ਮੁਤਾਬਕ ਆਪਣਾ ਐਨਾਲਾਈਜ਼ ਹੋ ਜਾਂਦਾ ਪਿੰਡ ਦੇ ਵਿੱਚ ਵੀ ਕਿਹੜੀ ਆ ਗਈ।
ਪਿਛਲੀ ਵਾਰੀ ਇਲੈਕਸ਼ਨ ਹੋਇਆ ਨਾ ਜਦੋਂ ਸਾਡੇ ਬੰਦੇ ਆ ਕੇ ਸਾਡੇ ਨਾਲ ਲੜਾਈ ਕਰਦੇ ਨੇ ਕਿ ਸਾਡੀ ਵਿਧਾਨ ਸਭਾ 'ਚ ਵੋਟ ਹੈਗੀ ਜੀ, ਉੱਧਰ ਨਹੀਂ ਬਣੀ, ਉੱਧਰ ਨਹੀਂ ਬਣੀ। ਉਹ ਚੀਜ਼ ਨਾ ਹੋਵੇ, ਤੁਹਾਨੂੰ ਕਲੈਰਿਟੀ ਹੋਵੇ ਕਿ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜੀ
ਸਰ, ਮੀਟਿੰਗ ਕੀਤੀ ਗਈ ਹੈ ਵੱਖ ਵੱਖ ਪਾਰਟੀਆਂ ਦੀ।
ਇਹ ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ। ਅਸਲ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀ ਬਣਨੀ ਹੈ, ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ। ਬਾਕੀ ਇੱਕ ਸਤੰਬਰ ਤੱਕ ਜੇ ਕੋਈ ਅਠਾਰਾਂ ਸਾਲ ਦਾ ਬੱਚਾ ਪੂਰਾ ਕਰਦਾ, ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਉਹ ਵੋਟ ਪਾ ਸਕੇ। ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਦੱਸ ਦਿੱਤਾ, ਅਵੇਅਰ ਕਰਾ ਦਿੱਤਾ ਹੈ।
ਕਿਹਾ ਗਿਆ ਕਿ ਕੋਈ ਨਾ ਕੋਈ ਪ੍ਰੋਬਲਮ ਹੈ ਤਾਂ ਸਿੱਧਾ ਤੁਹਾਡੇ ਤੱਕ।
ਉਹ ਸਾਡੇ ਕੋਲ ਬਿਲਕੁਲ ਸਿੱਧਾ, ਸਾਡੇ ਕੋਲ ਜਦੋਂ ਮਰਜ਼ੀ ਆਓ, ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ। ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ, ਕੋਈ ਫਾਰਮ ਨਹੀਂ ਮਿਲ ਰਿਹਾ, ਵੈਸੇ ਤਾਂ ਫਾਰਮ ਅਸੀਂ ਤੁਹਾਨੂੰ ਭੇਜ ਦਿਆਂਗੇ, ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜ਼ੀ ਆਓ।
ਜਿਹੜੇ ਨਵੇਂ ਵੋਟਰਸ ਨੇ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿਸ ਤਰੀਕੇ?
ਇਹ ਮੀਟਿੰਗ ਕਰਨ ਦਾ ਪਰਪਸ ਹੀ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਏ। ਤਾਂ ਹੀ ਸਾਡਾ ਇਹ ਪਰਪਸ ਹੈ ਕਿ ਵੱਧ ਤੋਂ ਵੱਧ ਵੋਟਰ ਰਜਿਸਟਰਡ ਹੋਣ, ਵੱਧ ਤੋਂ ਵੱਧ ਵੋਟ ਪਾਉਣ।